ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਤਰਾਏ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਸ ਘਰ ਦੇ ਵਿੱਚ ਤੁਹਾਨੂੰ ਅੱਜ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਦੋਵੇਂ ਸੂਈਆਂ ਸਵਾਈਆਂ ਵਾ, ਤੇ ਗੱਲਬਾਤ ਹੁਣ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ ਕਰੀ
ਨਾਮ ਲਵਪ੍ਰੀਤ ਸਿੰਘ ਜੀ। ਪਿੰਡ ਖਤਰਾਏ ਕਲਾਂ, ਤਹਿਸੀਲ ਅਜਨਾਲਾ, ਜ਼ਿ- ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਕਰੀ।
ਇਕਿਆਸੀ ਨੌ ਅਠਤਾਲੀ ਪਚਾਨਵੇਂ ਦੋ ਸੌ ਪਝੱਤਰ।
ਠੀਕ ਆ।
ਹਾਂਜੀ
ਤੇ ਕੰਮ ਨਵਾਂ ਸ਼ੁਰੂ ਕੀਤਾ ਫਿਰ ਜੀ?
ਹਾਂਜੀ, ਸਾਲ ਡੇਢ ਸਾਲ ਹੋ ਗਏ ਜੀ ਲਗਭਗ।
ਤੇ ਵੀਡੀਓ ਪਹਿਲੀ ਵਾਰੀ ਪਾਉਣੀ ਹੈ ਨਾ?
ਹਾਂਜੀ, ਵੀਡੀਓ ਪਹਿਲੀ ਵਾਰ ਪਾਉਣੀ।
ਠੀਕ ਹੈ।
ਹਾਂਜੀ,
ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਇਹੀ ਵਿਖਾ ਦਿੰਦੇ, ਜਰਸੀ ਵਿਖਾ।
ਠੀਕ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਜਿੰਨਾ ਸੂਈ ਨੂੰ?
ਇਹਨੂੰ ਸੂਈ ਨੂੰ ਅਠਾਰਾਂ ਵੀਹ ਦਿਨ ਹੋ ਗਏ ਜੀ ਲਗਭਗ।
ਅਠਾਰਾਂ ਵੀਹ ਦਿਨ ਹੋ ਗਏ ਆ। ਤੇ ਮਗਰ ਕੀ ਇਹਦੇ?
ਹਾਂਜੀ ਹਾਂਜੀ। ਮਗਰ ਵੱਛੀ ਜੇ।
ਅੱਛਾ, ਮਗਰ ਇਹਦੇ ਜਰਸੀ ਵੱਛੀ ਆ ਵਾਲੀ, ਜਰਸੀ ਕ੍ਰੋਸ ਹੀ ਆ ਵੱਛੀ ਇਹਦੇ ਮਗਰ।
ਹਾਂਜੀ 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 ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਏ ਜੀ? ਬਿਲਕੁਲ
ਚੌਦਾਂ ਕਿਲੋ ਪੂਰਾ ਤਿਆਰ ਜੇ, ਲੀਟਰ ਨਾਲ ਮਿਲਣ ਵਾਲਾ।
ਤਿਆਰ ਬਿਲਕੁਲ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ ਹਾਂਜੀ। ਭਾਵੇਂ ਜਿੰਨੀ ਵਾਰ ਮਰਜ਼ੀ ਚੋਲੇ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਜੀ, ਇੱਧਰ ਨੂੰ ਤੋਰਿਓ ਵੀਰ ਜੀ, ਲੈ ਜਾਓ। ਦੁੱਧ ਜਿਹੜਾ ਚੌਦਾਂ ਲੀਟਰ ਵੀਰ ਜੀ ਹੁਣੀ ਕਹਿੰਦੇ ਕਿ ਤਿਆਰ ਹੈ ਇਹਦੇ ਕੋਲ, ਉਹ ਤੁਸੀਂ ਦੋ ਟਾਈਮ ਆਪਣੀ ਚਵਾਈ ਕਰਕੇ ਲਿਜਾ ਸਕਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਬਾਕੀ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰੂਗੀ। ਪਿੱਛੇ ਹਵਾਨਾ ਦੇਖ ਸਕਦੇ ਤੇ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ। ਆਹ ਦੇਖ ਸਕਦੇ, ਥਣ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ, ਹਵਾਨੇ ਦੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਪੰਤਾਲੀ ਹਜ਼ਾਰ ਜੀ।
ਅੱਛਾ, ਤੇ ਕਿੰਨੇ ਦੀ ਦੇ ਦੇਣੀ ਫਿਰ ਆਪਾਂ ਇਹ?
ਹਾਂਜੀ। ਜਿਹੜੀ ਪੱਕੀ ਦੇ ਦੇਣੀ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਚੌਦਾਂ ਲੀਟਰ ਜਿਹੜਾ ਬਿਲਕੁਲ ਚਵਾ ਦੋਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਤਿਆਰ ਜਿਹੜਾ ਲੀ- ਅਹ ਮਿਲਣ ਵਾਲਾ ਲੀਟਰ।
ਠੀਕ ਹੈ। ਤੇ ਚਲੋ ਬਤਾਲੀ ਚੋਂ ਛੋਟ ਛੱਡ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਬਹੁਤ। ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਦੋ ਨੰਬਰ ਤੇ ਹੈਗਾ, ਕਾਫੀ ਖੂਬਸੂਰਤ ਹੈ, ਚੰਗੇ ਕੱਦ ਕਾਠ ਵਾਲੀ ਹੈ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਪਿਆਰਾ ਵਾ। ਬਾਕੀ ਆ ਜਿਹੜਾ ਥਣ ਕਾਲਾ ਹੋਇਆ ਵਾ, ਇਹ ਰੰਗ ਹੀ ਇਹਦਾ ਇਸ ਤਰ੍ਹਾਂ ਵਾ, ਕੋਈ ਉਹ ਨਹੀਂ ਜਿਹੜਾ ਵਾ ਪ੍ਰਿੰਟ ਹੀ ਹੁੰਦਾ ਜਿੱਦਾਂ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ। ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਜੀ ਸੂਈ ਨੂੰ।
ਇਹਨੂੰ ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ ਤਿਆਰ ਜੇ?
ਜਿਹੜਾ ਪੱਕਾ ਲੀਟਰ ਨਾਲ ਮਿਲਣ ਵਾਲਾ ਤੇਈ ਲੀਟਰ ਹੋਊਗਾ ਜੀ।
ਤਿਆਰ ਬਿਲਕੁਲ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿੰਨੀ ਵਾਰ ਮਰਜ਼ੀ ਚੋਲੇ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਪੰਜੀ ਪੰਜੀ ਕਾ ਕਰ ਜੂਗੀ, ਪੰਜੀ ਕੁ ਲੀਟਰ ਤੱਕ।
ਅੱਛਾ, ਪੰਜ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, ਚੰਗੀ ਸੇਵਾ ਹੈ।
ਤੋਰਦੀ ਆ ਫਿਰ ਇਹਨੂੰ।
ਹਾਂਜੀ।
ਬਾਕੀ ਹੈਗੀ ਥੋੜੀ ਕ੍ਰੋਸ 'ਚ ਹੀ ਆ, ਕੋਈ ਗਰਮੀ ਦੀ ਵੀ ਏਡੀ ਗੱਲ ਨਹੀਂ ਮਹਿਸੂਸ ਹੋਣੀ।
ਤੇ ਦੁੱਧ ਜਿਹੜਾ ਤੇਈ ਲੀਟਰ ਇਹਦੇ ਕੋਲ ਤਿਆਰ ਦੱਸਦੇ ਮੌਕੇ ਤੇ। ਤੇ ਆਹ ਜਿਹੜਾ ਬੱਚਾ ਇਹਦੇ ਮਗਰ ਵੱਛਾ,
ਅੱਛਾ।
ਹਾਂ ਦੇਖ ਸਕਦੇ ਜੀ। ਬਾਕੀ ਰੰਗ ਰੂਪ ਕੱਦ ਕਾਠ ਚੰਗਾ। ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਦੁਪਹਿਰ ਦਾ ਵਾ, ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰੋਗੇ। ਅੱਜ ਲੈ ਆਓ ਜੀ। ਬਾਕੀ ਸੂਈ ਸਵਾਈ ਹੈ, ਦੁੱਧ ਤਿਆਰ ਹੈ ਮੌਕੇ ਤੇ। ਕੋਈ ਵੀ ਜਿਸ ਤਰ੍ਹਾਂ ਮਰਜ਼ੀ ਆਪਣੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਤੇਈ ਲੀਟਰ ਦੁੱਧ ਜੇ ਹੋਵੇ ਤੇ ਕੋਈ ਵੀਰ ਲੈ ਜੇ, ਨਹੀਂ ਤੇ ਸਾਈ ਲੈ ਜੇ ਆਪਣੀ। ਤੇ ਵੀਰ ਜੀ ਇਹਦਾ ਫਿਰ ਕਿੰਨਾ ਰੱਖਣਾ ਆਪਾਂ ਮੁੱਲ?
ਇਹਦਾ ਮੁੱਲ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਆ। ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਬਹੱਤਰ ਚੋਂ ਮਾਣ ਤਾਣ ਕਰ ਦਾਂਗੇ।
ਬਹੱਤਰ ਚੋਂ ਕਰ ਦੋਗੇ ਮਾਨਤਾਨ।
ਹਾਂਜੀ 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 ਤੇਈ ਲੀਟਰ ਪੂਰਾ।
ਤੇ ਦੁੱਧ ਤੇਈ ਲੀਟਰ ਘਰੋਂ ਜਿਹੜਾ ਚਵਾ ਦੋਗੇ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਜੀ ਤਾਂ।
ਬਾਕੀ ਇਹ ਕਿ ਚਲੋ ਦੋਵੇਂ ਸੂਈਆਂ ਸਵਾਈਆਂ ਵਾ,
ਹਾਂਜੀ, ਆਪਣਾ ਮਤਲਬ ਜਿੱਦਾਂ ਮਰਜ਼ੀ ਚੋ ਕੇ ਆਪਣਾ ਲੈ ਕੇ ਜਾ ਸਕਦੇ।
ਆਪਣੀ ਕੋਈ ਤਸੱਲੀ ਕਰੇ ਹਨਾ, ਦੋ ਟਾਈਮ ਚੋਲੇ ਤਿੰਨ ਟਾਈਮ ਚੋਲੇ, ਤੁਹਾਡੇ ਘਰੇ ਜਿਸ ਤਰ੍ਹਾਂ ਮਰਜ਼ੀ ਚਵਾਈ ਕਰ ਲੇ।
ਹਾਂਜੀ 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 ਹਾਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਦੇਖ ਸਕਦੇ ਦੋਵੇਂ ਸੂਈਆਂ ਸਵਾਈਆਂ, ਆਪਣਾ ਇੱਥੇ ਆਓ, ਆਪਣੀ ਮਰਜ਼ੀ ਨਾਲ ਪਸੰਦ ਕਰੋ, ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ। ਤੇ ਆਹ ਦੋਵਾਂ ਦੇ ਬੱਚੇ ਆ ਜਿਹੜੇ, ਬਾਕੀ ਕੋਈ ਫੋਨ ਲਾਵੇ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਣਗੇ।